ਉਦੋਂ ਆਪਣੀ ਭਾਰਤੀ ਲੋਕ ਜਿਹੜੇ ਅਜੇ ਪੂਰੀ ਕਰੈਕਟ ਗਿਣਤੀ ਦਾ ਤਾਂ ਨਹੀਂ ਪਤਾ ਲੱਗਾ ਪਰ 100 ਤੋਂ ਉੱਪਰ 150 ਦੇ ਲਗਭਗ ਹੋਣਗੇ ਬਹੁਤ ਹੀ ਮਾਰੀ ਬਹੁਤ ਹੀ ਮਾਰੀ ਐ ਮੈਂ ਦੁਖੀ ਪਰਵਾਹਾਂ ਦੇ ਨਾਲ ਦੇ ਨਾਲ 90 ਜਾ ਕੱਤੋਂ ਉਹ ਮੈਂ ਮੈਨੂੰ ਪਤਾ ਨਹੀਂ ਲੱਗਾ ਜਿਵੇਂ ਕਿਉਂ ਵਾਪਤ ਗਿਆ ਮੈਂ ਦੇਖਦਾ ਸੀਗਾ ਆਮ ਹੀ ਅਹੀਂ ਵਿੱਚ ਜਨ ਜਿਆਦਾ ਰਹਿੰਦੇ ਆ ਕਿ ਕਿੱਦਾਂ ਐ ਹੋਇਆ ਉਹ ਲਗਭਗ ਸੇਫ ਹੁੰਦਾ ਜਾ ਜਾਣਾ ਸਫਲ ਪਰ ਕੁਦਰਤ ਵੀ ਦੱਲਿਆ ਵੀ ਕੋਈ ਇਦਾਂ ਦੀ ਹੋ ਗਿਆ ਟੈਕਨੀਕਲੀ ਕੋਈ ਜਾਜ ਦੇ ਵਿੱਚ ਇਦਾਂ ਦਾ ਨੁਕਸ ਪਿਆ ਕਿ ਉਹ ਜਾਜ ਕ੍ਰੈਸ਼ ਹੋ ਗਿਆ ਸਾਫ ਕਸੀਮ ਵੀ ਸੀਗੇ ਸਾਫ ਕਈ ਸੀਗੇ ਵਿੱਚ ਮੇਰੇ ਵੀ ਜੇਰ ਪਾਣੀ ਵਿੱਚ ਸੀਗੇ ਪਾਣੀ ਜੀ ਵਿੱਚ ਸੀਗੇ ਕਈ ਸੀਗੇ ਵਿੱਚ ਉਹਦੇ ਮੇਰੇ ਵੀ ਜੇਰ ਪਾਣੀ ਸੀ ਸਾਫ ਪਾਣੀ ਸੀ ਵਿੱਚ ਬਤ ਹਾਂ ਉਹਦੇ ਦੇਖੋ ਪੈਂਬਾਦ ਕਿਉਂਕਿ ਇਹ ਗੁਜਰਾਤ ਦੀ ਰਾਜਧਾਨੀ ਹੈ ਬਹੁਤ ਅਹਿਮੀਅਤ ਵਾਲਾ ਸ਼ਹਿਰ ਹੈ ਉਹ ਸਾਡੇ ਦੇਸ਼ ਦੇ ਜਿਹੜੇ 10-12 ਸ਼ਹਿਰ ਨੇ ਅਹਿਮੀਅਤ ਵਾਲੇ ਉਹ ਸ਼ਹਿਰ ਹੈ ਮੈਂ ਦੇਖਿਆ ਮੈਂ ਦੋ ਤਿੰਨ раза ਗਿਆ ਤੇ ਉਹਦੇ ਵਿੱਚ ਲਗਭਗ ਮੋਸਟਲੀ ਬਿਜ਼ਨਸਮੈਨ ਬਹੁਤ ਜ਼ਿਆਦੇ ਬੰਦੇ ਹੁੰਦੇ ਆ ਸੋ ਜਿੱਦਾਂ ਉੱਥੋਂ ਦੇ ਸਭ ਕਾਮਕੰਤੀ ਵਗੈਰਾ ਦੇ ਵਿੱਚ ਵਿੱਚ ਹੀ ਡੈਥ ਹੋ ਗਈ ਉਹ ਤਾਂ ਨੇਚਰਲੀਆ ਜਦੋਂ ਕਲੈਸ਼ ਹੋ ਗਿਆ ਜੋ ਵੀ ਵਿੱਚ ਮਿਟਾ ਹੋਊਗਾ ਉਹ ਗਿਆ ਪਰ ਮੈਂ ਬਲ ਇਹ ਸਿੱਧੇ ਬਹੁਤ ਸੱਜਾ ਕਹਦਾ ਸਾਡੇ ਪਰਵਾਦਾਂ ਬਹੁਤ ਦੁਖਦਾਈ ਮੰਜਰ ਸਾਹਮਣੇ ਆ ਰਿਹਾ ਹੈ ਬਹੁਤ ਜ਼ਿਆਦਾ ਬਹੁਤ ਹਾਂਜੀ ਹਾਂਜੀ ਜਾਂਚ ਤਾਂ ਉਹ ਬੰਦਾ 에어 ਇੰਡੀਆ ਕਦੋਂ ਗਈ ਜਾਂਚ ਤੇ ਜਿਹੜਾ ਸਾਡਾ ਡਿਪਾਰਟਮੈਂਟ ਜਾਂਚ ਤੇ ਹਰ ਜਦੋਂ ਜਹਾਜ਼ ਕ੍ਰੈਸ਼ ਹੋਣ ਦੀ ਹੁੰਦੀ ਹੈ ਪਰ ਇਹਦੀ ਜਾਂਚ ਹੋਰ ਡੰਗਾਈ ਦੇ ਨਾਲ ਜਿਹੜੀ ਆ ਹੋਣੀ ਚਾਹੀਦੀ ਹੈ ਮੇਰੇ ਲੋ ਪੀਸ ਮੇਰੇ ਸਵਾਲ ਵੀ ਉਠਾਉਂਦੇ ਸੀ 에어ਲਾਈਨ ਇਸਤੇ ਕਿ ਸਹੀ ਨਹੀਂ ਇਹ ਵਿੱਚ ਕੋਈ ਇਤਨਾ ਵੀ ਹੋ ਸਕਦਾ ਦੇਖੋ ਮੈਂ ਇਦਾਂ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਖੁਦ 에어 ਇੰਡੀਆ 'ਚ ਬਹੁਤ ਸਮਾਂ ਕੀਤਾ ਅਜੇ થોੜੇ ਦਿਨ ਪਹਿਲਾਂ ਦਿੱਲੀੋਂ ਅੰਮ੍ਰਿਤਸਰ 에ਅਰ ਇੰਡੀਆ ਚ ਆਇਆ ਇਹ ਤੇ ਮਤਲਬ ਗੱਲ ਨਹੀਂ ਠੀਕ ਪੱਥੇ ਬਾਕਿਆ ਹੀ ਕੋਈ ਜਹਾਜ਼ ਦੇ ਅੰਦਰ ਟੈਕਨੀਕਲ ਪ੍ਰੋਬਲਮ ਸੀ ਜਾਂ ਜਹਾਜ਼ ਪੁਰਾਣਾ ਸੀ ਤੇ ਫਿਰ ਮਾੜੀ ਗੱਲ ਆ ਪਰ ਮੈਂ ਦੇਖਿਆ ਇੱਕ ਦਿਨ ਮੈਂ ਮਤਲਬ ਜਿਹੜਾ ਗੋਆ ਜਾ ਰਿਹਾ ਸੀ ਤੇ ਜਦੋਂ ਜਹਾਜ਼ ਰਨਵੇ ਤੇ ਚੱਲ ਗਿਆ ਤੇ ਜਹਾਜ਼ ਚੜ ਲਗਾ ਤੇ ਸਿਗਨਲ ਆ ਗਿਆ ਕਿ ਜਹਾਜ਼ ਖਰਾਬ ਹੋ ਗਿਆ ਉਹਨੇ ਉੱਥੇ ਡੱਕ ਲਿਆ ਤਦ ਉਹ ਪਿੱਛੇ ਮੋੜ ਕੇ ਲੈ ਗਿਆ ਅਸੀਂ ਇੱਕਦਮ ਕਬਧਾ ਹੋ ਗਏ ਕਿ ਜਦੋਂ ਨੇ ਪਾਇਲਟ ਦੇ ਕਿਹਾ ਜੀ ਇਹ ਅਜ ਖਾਬ ਹੋ ਗਿਆ ਉਹਨਾਂ ਕੱਢ ਕੇ ਸਾਈਡ ਤੇ ਲਾ ਦੇ ਤਿੰਨ ਘੰਟੇ ਜਾਜ ਸਾਡੀ ਕਰੀਬ 9 ਵਜੇ ਫਲਾਈਟ ਸੀਗੀ ਰਾਤ ਤਿੰਨ ਘੰਟੇ ਪੂਰੀ ਟੀਮ ਜਿਹੜੀ ਘਟੋ ਘਟ 25 ਬੰਦੇ ਉਹਨੂੰ ਚੈੱਕ ਕਰਦੇ ਨੇ ਜਦੋਂ ਉਹਨਾਂ ਨੇ ਸਿਗਨਲ ਦਿੱਤਾ ਆਵਾਜ਼ ਦੇ 12 ਵਜੇ ਉਹਦਾ ਹੋਰ ਵੀ ਤੁਹਾਨੂੰ ਵੀ ਜ਼ਿੰਦਗੀ ਦਾ ਤਜਰਬਾ ਹੋਊਗਾ ਕਦੀ ਐਦਾਂ ਹੋ ਜੇ ਜਾ ਚੋਂ ਬਾਹਰ ਨਹੀਂ ਹੁੰਦੇ ਕਿਹੇ ਮੁਸਾਫਰ ਨੇ ਮੁਸਾਫਰ ਤੋਂ ਉਹਨਾਂ ਨੇ ਸਾਨੂੰ ਬਾਹਰ ਨਹੀਂ ਹੁੰਦ ਦਿੱਤਾ ਸਾਨੂੰ ਵਿੱਚੇ ਹੀ ਮਤਲਬ ਜਿਹੜਾ ਉਹ ਖਾਣ ਪੀਣ ਲਈ ਵਿੱਚੇ ਉਹਨਾਂ ਨੇ ਮਾਰ ਬੱਲਾ ਜਾ ਦਿੱਤਾ ਕਈ ਲੋਕ ਕੋਸ਼ਿਸ਼ ਕਰਦੇ ਕਿ ਸਾਨੂੰ ਤਾਰ ਲਓ ਜੀ ਅਸੀਂ ਵਾਪਸ ਤੇ ਜਾਂਦੇ ਨੂੰ ਪਰ ਉਹਨਾਂ ਨੇ ਨਹੀਂ ਉੱਤਰ ਪਾ ਗਏ ਨਾ ਜੀ ਉਤਰ ਨਹੀਂ ਉਹ ਤਿੰਨ ਘੰਟੇ ਪੂਰਾ ਜਹਾਜ਼ ਜਦੋਂ ਚੱਲਦਾ ਉਹਨੂੰ ਪਹਿਲਾਂ ਚੈੱਕ ਕਰਦੇ ਕੋਈ ਵੀ ਜਹਾਜ਼ ਚੱਲ ਜਦੋਂ ਮਤਲਬ ਜਿਹੜੀ ਟੈਕਨੀਕਲ ਟੀਮ ਸਿਗਨਲ ਦਿੰਦੀ ਆ ਤੇ ਜਹਾਜ਼ ਫੇਰ ਡਾਂਗ ਪਰਦਾ ਉਹਦਾ ਨਹੀਂ ਪਰਦਾ ਪਰ ਇਹ ਕਿਦਾਂ ਹੋ ਗਿਆ ਇਹ ਤਾਂ ਜਾਂਚ ਹੋਊਗੀ ਤੇ ਪਤਾ ਲੱਗੂਗਾ ਉਹ ਵੀ ਦੇ ਵਿੱਚ ਇੱਕ ਮਿੰਟ ਦੇ ਵਿੱਚ ਇੱਕ ਜੂ ਮਿੰਟ ਦਾ ਆਪਣਾ ਅਗੰਗ ਰਿਪੋਰਟ ਦਾ ਆਦਾ ਇਦਾਂ ਲੱਗੋ ਹਾ ਸੌ ਲਗਾ ਪਤਾ ਨਹੀਂ ਲੱਗਦਾ ਸਦੀ ਇਹ ਤਾਂ ਮਸ਼ੀਨਰੀ ਆ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਉਦੋਂ ਵਾਪਰਿਆ ਕਦੀ ਇੰਨੇ ਵਾਰ ਜੱਜ ਕੇ ਜਦੋਂ ਉਦੋਂ ਜਹਾਜ਼ ਖਰਾਬ ਹੋਇਆ ਜਦੋਂ 99 ਤੇ ਚੜ ਲਗਾ ਚੜ ਗਿਆ ਬਸ ਚੜ ਕੇ ਥੱਲੇ ਉਤਰਿਆ ਫਿਰ ਉਹ ਸਿਕਦਲ ਆ ਗਿਆ ਜੀ ਜਹਾਜ਼ ਖਰਾਬ ਹੋ ਗਿਆ ਲੋਕ ਤੇ ਬਲ ਇੱਕਦਮ ਘਬਰਾ ਗਏ ਜਦੋਂ ਉਹਨੇ ਕੱਢ ਕੇ ਵਾਪਸ ਲਾਤਾ ਫਿਰ ਉਹਨੇ ਕਹਿੰਦੀ ਇਹ ਠੀਕ ਹੋਊਗਾ ਤਾਂ ਜਾਊਗਾ ਨਹੀਂ ਨਹੀਂ ਜਾ ਸਕਦਾ ਇਹੀ ਕਈਆਂ ਨੇ ਕਈਆਂ ਨੇ ਇਹੀ ਕਿਹਾ ਜੀ ਸਾਡੀ ਫਲਾਈਟ ਕੈਨਸਲ ਕਰ ਦੋ ਵੀ ਛੱਡ ਦਿਓ ਜੀ ਅਸੀਂ ਜਾਂਦੇ ਦੀ ਕਹਿੰਦੇ ਨਾ ਜੀ ਬਿਲਕੁਲ ਨਹੀਂ ਅੱਲਾ ਮੈਂ ਕੈਰੋ ਵਿੱਚ ਸਿੱਖਾ ਉਹਨਾਂ ਮੇਰੇ ਕੋਈ ਕਹਾਂ ਜੀ ਸਾਊਦੀ ਤੁਸੀਂ ਵੀਆਈਪੀ ਦੇ ਬਟ ਜਦੋਂ ਜਹਾਜ਼ ਜਿਹੜਾ ਠੀਕ ਨਾ ਹੋਇਆ ਸੀ ਨਹੀਂ ਕੱਢ ਉਹ ਮਹੌਲ ਤੇ ਵੱਧਣਾ ਹੀ ਹੈ ਜਿਹੜੇ ਕੋਈ ਜਿਨ੍ਹਾਂ ਦੇ ਮਤਲਬ ਉਹ ਫਲਾਈਟ ਚ ਗਏ ਹੋਣਗੇ ਪਰਵਾਦਾਂ ਦੇ ਜੀ ਉਹਨਾਂ ਚ ਹਫੜਾ ਦਬੜੀ ਤੇ ਮੱਚ ਹੀ ਜਾਣੀ ਸਭ ਦੇਖਦੇ ਗਿਓ ਉਹ ਤਾਂ ਲਾਜਮੀ ਹੁੰਦਾ ਕਿ ਜਦੋਂ ਇਦਾਂ ਦੀ ਘਟਨਾ ਵਾਪਸ ਜਾਂਦੀ ਆ ਇਹ ਦੋ ਤਿੰਨ ਵਾਰ ਸਾਡੇ ਨਾਲ ਇਦਾਂ ਦਾ ਹੋਇਆ ਇੱਕ ਵਾਰ ਅਸੀਂ ਮਤਲਬ ਕੇਰਲਾ ਤੋਂ ਆਦੇ ਸੀ ਤੇ ਜਹਾਜ਼ ਆ ਕੇ ਤੇ ਬੰਬੇ ਲੈਂਡ ਕਰਨਾ ਸੀ ਤੇ ਉਹ ਇੱਕ ਘੰਟਾ ਜਹਾਜ਼ ਥੱਲੇ ਮੌਸਮ ਖਰਾਬ ਸੀਗਾ ਤੇ ਇੱਕ ਘੰਟਾ ਜਹਾਜ਼ ਉੱਤੇ ਘੁੰਮਦਾ ਰਿਹਾ ਉਹ ਮਤਲਬ ਲੈਂਡ ਦੇ ਪਾਇਲਟ ਬਾਅਦ-ਬਾਅਦ ਕਹੀ ਗਿਆ ਸੌਰੀ ਪਾਫੀ ਮਤਲਬ ਉਹਦੋਂ ਮੀਂਹ ਪੈ ਰਿਆ ਸੀ ਬਹੁਤ ਖਰਾਬ ਸੀਗਾ ਮੌਸਮ ਤੇ ਬੰਦਾ ਕਬਰਾ ਜਾਂਦਾ ਲੋਕ ਸਤਨਾ ਵਾਏ ਕੋਈ ਕੰਡਾ ਬੇ ਸਮਝ ਦੇ ਗਿਆ ਤੋ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਕਟਰਾ ਹੋਈ ਹੈ ਜੇ ਜਹਾਜ਼ ਇਹ ਇੰਡੀਆ ਦਾ ਪੁਰਾਣਾ ਸੀ ਜਾਂ ਇਦਾਂ ਦੀ ਕੋਈ ਗੱਲ ਸੀਗੀ ਇਹਦੀ ਵੀ ਜਾਣ ਤੋਂ ਹੋਣੀ ਚਾਹੀਦੀ ਜਿਹੜੀਆਂ ਇਹ ਲੈਂਦਾ ਨੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਪੁਰਾਣੇ ਜਹਾਜ਼ ਆ ਉਹ ਕੱਢਨੇ ਚਾਹੀਦੇ ਆ ਉਹਦੇ ਵਿੱਚੋਂ ਕਿਉਂਕਿ ਦੇਖੋ ਨਾ ਕਿੰਨੀਆਂ ਕੀਮਤੀ ਜਾਨਾਂ ਚਲ ਗਈਆਂ ਉਹਦੇ 'ਚ ਕਿੰਨੇ ਮਤਲਬ ਪਰਿਵਾਰਾਂ ਦੇ ਚੀਜ਼ ਚਲੇ ਗਏ ਖੁਸ਼ੀ ਨਾ ਜਾ ਰਹੇ ਸੀ ਖੁਸ਼ੀ ਨਾ ਜਾ ਰਹੇ ਲੋਕ ਡੀਕ ਦੇ ਹੁੰਦੇ ਬਾਸ ਉਹ ਗੱਡੀਆਂ ਲੈ ਕੇ ਖਲੋਤੇ ਹੁੰਦੇ ਆ ਵੇਟ ਕਰਦੇ ਹੁੰਦੇ ਕਿ ਫਲਾਈਟ ਲੱਗਣ ਵਾਲੀ ਆ ਜੀ ਸੋ ਸਰ ਬਹੁਤ ਹੀ ਮਾੜੀ ਗੱਲ ਹੈ ਮੈਂ ਸਾਰੇ ਪਰਵਾਦਾਂ ਨਾਲ ਦੁੱਖ ਸਾਂਝਾ ਕਰਦਾ ਉਹਨਾਂ ਦੇ ਨਾਲ ਆ ਪਰ ਮੈਂ ਨਾਲ ਸਰਕਾਰ ਨੂੰ ਕਹੂੰਗਾ ਕਿ ਜਿਹੜਾ ਸਾਡਾ ਹਵਾ ਬਾਜੀ ਮਤਰਾਲਾ ਇੰਡੀਆ ਦਾ ਉਹਨੂੰ ਮੈਂ ਬੇਨਤੀ ਕਰੂੰਗਾ ਕਿ ਉਹਦੀ ਜਾਂਚ ਹੋਣ ਉਹ ਇਦਾਂ ਦਾ ਪ੍ਰਬੰਧ ਕਰਨ ਕਿ ਅੱਗੇ ਤੋਂ ਇਦਾਂ ਦੀ ਘਟਨਾ ਨਾ ਕੋ ਵਾਪਰੇ ਥੈਂਕ ਯੂ